ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Kiratpur sahib Khabarsar। ਇਸ ਵੇਲੇ ਦੀ ਵੱਡੀ ਖਬਰ ਸ਼੍ਰੀ ਅਨੰਦਪੁਰ ਸਾਹਿਬ ਦੇ ਨਜ਼ਦੀਕੀ ਪਿੰਡ ਅਗੰਮਪੁਰ ਤੋਂ ਆ ਰਹੀ ਹੈ, ਜਿੱਥੇ ਵਿਆਹ ਸਮਾਗਮ ਦੌਰਾਨ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਦੇ ਵਿੱਚ ਸ਼ਿਵ ਸੈਨਾ ਦੇ ਸਾਬਕਾ ਆਗੂ ਅਤੇ ਆਮ ਆਦਮੀ ਪਾਰਟੀ ਦੇ ਮੌਜੂਦਾ ਆਗੂ ਨਿਤਨ ਨੰਦਾ ਦੇ ਸਿਰ ਦੇ ਵਿੱਚ ਗੋਲੀ ਲੱਗਣ ਦਾ ਮਾਮਲਾ ਸਾਹਮਣੇ ਆਇਆ ਹੈ। ਮੌਕੇ ਤੇ ਇਕੱਤਰ ਲੋਕਾਂ ਵੱਲੋਂ ਨਿਤਨ ਨੰਦਾ ਨੂੰ ਸਿਵਲ ਹਸਪਤਾਲ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਦਾਖਲ ਕਰਵਾਇਆ ਗਿਆ ਹੈ, ਜਿੱਥੇ ਉਹਨਾਂ ਦੀ ਗੰਭੀਰ ਹਾਲਤ ਨੂੰ ਦੇਖਦੇ ਹੋਏ ਉਹਨਾਂ ਨੂੰ ਪੀਜੀਆਈ ਚੰਡੀਗੜ੍ਹ ਵਿਖੇ ਰੈਫਰ ਕਰ ਦਿੱਤਾ ਗਿਆ ਹੈ। ਡਾਕਟਰ ਦੇ ਦੱਸਣ ਮੁਤਾਬਕ ਨਿਤਨ ਨੰਦਾ ਦੇ ਸਿਰ ਦੇ ਪਿਛਲੇ ਪਾਸੇ ਗੋਲੀ ਲੱਗੀ ਹੈ, ਜਿਸ ਕਰਕੇ ਉਹਨਾਂ ਨੂੰ ਪੀਜੀਆਈ ਰੈਫਰ ਕੀਤਾ ਗਿਆ ਹੈ। ਇਸ ਮੌਕੇ ਨਿਤਨ ਨੰਦਾ ਦੇ ਭਰਾ ਨੇ ਵੀ ਆਪਣੇ ਹੀ ਪਿੰਡ ਦੇ ਕੁਝ ਲੋਕਾਂ ਤੇ ਗੰਭੀਰ ਇਲਜ਼ਾਮ ਲਗਾਏ। ਆਓ ਤੁਹਾਨੂੰ ਵੀ ਦਿਖਾਉਂਦੇ ਹਾਂ ਇਸ ਮੌਕੇ ਦੀਆਂ ਉਕਤ ਤਸਵੀਰਾਂ ਅਤੇ ਇਸ ਮੌਕੇ ਕੀ ਕੁਝ ਕਿਹਾ ਮੌਕੇ ਤੇ ਤੈਨਾਤ ਡਾਕਟਰ ਅਤੇ ਇਸ ਤੋਂ ਇਲਾਵਾ ਪੁਲਿਸ ਅਧਿਕਾਰੀ ਅਤੇ ਨਿਤਨ ਨੰਦਾ ਦੇ ਭਰਾ ਨੇ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ ਅਤੇ ਦਿਖਾਉਂਦੇ ਹਾਂ ਮੌਕੇ ਦੀਆਂ ਤਸਵੀਰਾਂ।
ਸੀਟੀ ਸਕੈਨ ਕਰਾਣਾ। ਹੈਲੋ।
ਲੈ ਲੈਂਦੇ, ਛੱਡ ਕਿੱਥੇ ਗਈ ਜਿਹੜੀ ਖੋਲੀ ਹੈ? ਉਹ ਦੇ ਦੋ ਕੱਪੜੇ ਨਾਲ ਲੈ ਜਾਣੇ।
ਪੈ ਜਾਓ, ਪੈ ਜਾਓ ਭਾਈ।
ਡਾਕਟਰ ਸਾਹਿਬ, ਕੱਪੜੇ ਦੇ ਦਿਓ ਮੈਨੂੰ, ਕੱਪੜੇ ਦੇ ਦਿਓ।
ਐਨ ਰਿਲੈਕਸ ਮੋਡ ਤੇ ਰਹਿਣਾ ਜੀ, ਜਿੱਥੇ ਦਿੱਕਤ ਲੱਗੀ ਕਹਿ ਦੇਣਾ ਹੈ।
ਇੱਧਰ ਲਿਆਓ ਪਿੱਛੇ ਤੇ। ਪਿੱਛੇ, ਪਿੱਛੇ ਤੇ। ਪਿੱਛੇ ਲਿਆਓ, ਪਿੱਛੇ। ਪਿੱਛੇ ਲਿਆ, ਪਿੱਛੇ ਲਿਆ। ਨਾ, ਨਾ, ਠੀਕ ਹੈ। ਘਬਰਾਓ ਨਾ, ਘਬਰਾਓ ਨਾ ਕੋਈ।
ਮੈਂ ਰਿਸ਼ੀ ਪ੍ਰਧਾਨ ਜੀ, ਸਿਰ ਉੱਪਰ ਨਾ ਵੱਜੇ।
ਇੱਕ ਮਿੰਟ, ਉੱਪਰ ਨਾ ਵੱਜੇ। ਸਿਰ ਥੱਲੇ ਰੱਖੋ। ਤੁਸੀਂ ਹੋ ਨਾਲ।
ਪ੍ਰਧਾਨ ਜੀ, ਸਿਰ ਨਾ ਵੱਜੇ। ਸਰਪੰਚ ਸਾਹਿਬ।
ਚਲੋ, ਇਹਨੂੰ ਮਾਰ ਦੋ ਬਸ।
ਬਸ, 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 ਬਣ ਗਈ ਧੀਮਾਨ ਜੀ, ਬਣ ਗਈ।
ਜੀ।
ਬਚਾਅ ਹੋ ਗਿਆ ਜੀ।
ਉਹ ਯਾਰ ਗੱਡੀ ਕਾਈ ਨਾ, ਗੱਡੀ ਫਟਾਫਟ। ਲੱਗਦਾ ਤਾਂ ਬਚਾਈ ਹੈ, ਫਿਰ ਵੀ ਪੀਜੀਆਈ ਲੈ ਕੇ ਚੱਲੇ।
ਉਹਨਾਂ ਨੂੰ ਪੁੱਛ ਲਓ ਨਾ।
ਨਹੀਂ, ਉਹ ਅੰਦਰ ਗਏ, ਉਹਦਾ ਭਰਾ ਗਿਆ ਵੱਡਾ। ਉਹ ਭਾਜੀ, ਉਹਨਾਂ ਨੇ ਥੋੜਾ ਕਹਿਣਾ।
ਨਹੀਂ, ਉਹਨਾਂ ਨੂੰ ਕਹਿ ਦਿਓ ਵੀ ਵਿੱਚ ਬੋਲ ਦੇਣ ਕਿਹਨੇ ਮਾਰੀ।
ਬੁਲਾਣਾ ਨਹੀਂ ਨਾ ਭਾਜੀ ਅੱਜ। ਹਾਂਜੀ ਭਾਜੀ, ਹੋਇਆ ਕੀ ਹੈ?
ਨਿਤਨ ਨੰਦਾ, ਕਰਨ ਰਾਣਾ ਜੀ ਦੀ ਭਤੀਜੀ ਦੀ ਮੈਰਿਜ ਸੀ ਜੀ, ਵਿਸ਼ਵਕਰਮਾ ਮੰਦਿਰ ਦੇ ਕੋਲ। ਉੱਥੇ ਇਹ ਰੋਟੀ ਖਾ ਰਿਹਾ ਸੀ ਜੀ। ਪਿੱਛੇ ਤੋਂ ਦਲਸ਼ੇਰ ਰਾਣਾ ਨਾਲੇ ਰਾਮ ਸਿੰਘ ਰਾਣਾ ਰਾਮੂ, ਇਹ ਦੋਨੇ ਬੰਦੇ ਆਏ ਜੀ। ਆ ਕੇ ਦਲਸ਼ੇਰ ਨੇ ਦੋ ਫਾਇਰ ਮੇਰੇ ਬ੍ਰਦਰ ਦੇ ਪਿੱਛੇ ਸਿਰ 'ਚ ਮਾਰੇ ਆ ਜੀ। ਇੱਕ ਗੋਲੀ ਤਾਂ ਮੇਰੇ ਖਿਆਲ ਵਿੱਚ ਹੈਗੀ ਹੈ ਜੀ ਹਜੇ ਮੌਕੇ ਤੇ। ਪੀਜੀਆਈ ਨੂੰ ਰੈਫਰ ਕਰਤਾ ਜੀ, ਅਸੀਂ ਪੀਜੀਆਈ ਲੈ ਕੇ ਜਾ ਰਹੇ ਹਾਂ ਜੀ।
ਅੱਛਾ ਜੀ।
ਹਾਂਜੀ ਭਾਜੀ।
ਉਹਨਾਂ ਦੇ ਨਾਲ ਕੌਣ ਸੀ ਹੋਰ?
ਰਾਮੂ ਤਾਂ ਜੀ, ਰਾਮੂ ਨਾਲੇ ਦਲਸ਼ੇਰ ਦਾ ਮੈਨੂੰ ਪਤਾ ਲੱਗਿਆ, ਮੈਂ ਵਿਆਹ 'ਚ ਗਿਆ ਵਾ ਤੇ ਜੀ, ਇਹ ਦੋ ਬੰਦੇ ਤੇ ਜੀ।
ਰਾਮੂ ਤੇ ਦਲਸ਼ੇਰ ਜੀ।
ਰਾਮੂ ਨਾਲੇ ਦਲਸ਼ੇਰ।
ਦਲਸ਼ੇਰ ਨੇ ਤਿੰਨ ਫਾਇਰ ਮਾਰੇ ਜੀ।
ਉਹ ਤੋਂ ਬਾਅਦ ਭੱਜ ਗਿਆ ਜੀ ਉਹ ਜੀ।
ਠੀਕ ਹੈ ਜੀ, ਪਿੱਛੋਂ ਫੜ ਕੇ ਮਾਰੇ ਜੀ ਉਹਨੇ ਸਿਰ 'ਚ।
ਰੋਟੀ ਖਾ ਰਹੇ ਤੇ, ਜਿੱਦਾਂ ਬੰਦਾ ਰੋਟੀ ਖਾਂਦਾ, ਪਿੱਛੇ ਤੇ ਜਾ ਕੇ ਗੋਲੀ ਮਾਰਤੀ ਜੀ, ਕਿਆ ਕਰ ਲੈਣਾ ਜੀ।
ਤੇ
ਉਸ ਤੋਂ ਬਾਅਦ ਇਹ ਹੈ ਜੀ, ਦਲਸ਼ੇਰ ਨੇ ਮੇਰੇ ਬ੍ਰਦਰ ਨਾਲ 1 ਕਰੋੜ ਰੁਪਏ ਦੀ ਠੱਗੀ ਮਾਰੀ ਵੀ, ਕੋਰਟ ਦੇ ਵਿੱਚ ਕੇਸ ਚੱਲ ਰਿਹਾ ਜੀ। ਇਸ ਵੇਲੇ ਸਜ਼ਾ ਦੀ ਕਤਾਰ 'ਚ ਤਾਂ ਜੀ, ਇਹਨੂੰ ਸਜ਼ਾ ਹੋਣੀ। ਰਾਮੂ ਨਾਲ ਗਵਾਹ ਤਾ ਜੀ। ਇਹ ਤਾਂ ਦੋ ਬੰਦੇ ਆਏ ਜੀ, ਇਹਨਾਂ ਨੇ ਆਪਣੀ ਸਾਈਡ ਜਿਹੜੀ ਹੈ ਸੇਫ ਕੀਤੀ ਵੀ ਅਸੀਂ ਇਹਨੂੰ ਮਾਰ ਕੇ ਵੀ ਅਸੀਂ ਸਜ਼ਾ ਤੋਂ ਬਚ ਜਾਈਏ। ਠੀਕ ਹੈ ਜੀ, ਆਹ ਮੌਕੇ ਦੀ ਵੀ।
ਹਿਸਟਰੀ ਦੇ ਰਹੀ ਸੀ ਗਨ ਸ਼ਾਟ ਦੀ, ਪਰ ਅਸੀਂ ਐਗਜ਼ਾਮਿਨ ਕਰਿਆ ਹੈ, ਠੀਕ ਹੈ। ਇੰਜਰੀ ਲੱਗ ਵੀ ਰਹੀ ਹੈ, ਪਰ ਹੁਣ ਫਰਦਰ ਇਨਵੈਸਟੀਗੇਸ਼ਨ ਲਈ ਉਹਨਾਂ ਨੂੰ ਅੱਗੇ ਭੇਜਿਆ ਹੈ। ਪੇਸ਼ੈਂਟ ਦੀ ਕੰਡੀਸ਼ਨ ਸਿਕ ਨਹੀਂ ਹੈ, ਸਟੇਬਲ ਹੈ, ਬਿਲਕੁਲ ਓਰੀਐਂਟਡ ਨੇ ਤੇ ਗੱਲਬਾਤ ਕਰ ਰਹੇ ਨੇ। ਬਾਕੀ ਦੇਖਦੇ ਹਾਂ ਅਗਲਾ ਟ੍ਰੀਟਮੈਂਟ ਅੱਗੇ ਹੋਏਗਾ।
ਗੋਲੀ ਲੱਗੀ ਕਿੱਥੇ ਹੈ doctor Sahib?
Back side of head.
ਸਿਰ ਤੋਂ?
ਸਿਰ ਦੇ ਵਿੱਚ।
ਤੇ ਗੋਲੀ ਦੀ
ਨਿਕਲ ਗਈ ਹੈ ਕਿ
ਨਹੀਂ, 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 ਇੱਦਾਂ ਦਾ ਕੋਈ ਇੰਜਰੀ ਵੂੰਡ ਨਹੀਂ ਹੈਗਾ, ਠੀਕ ਹੈ। ਐਂਟਰੀ ਵੂੰਡ ਹੈਗਾ, ਐਗਜ਼ਿਟ ਵੂੰਡ ਕੋਈ ਨਹੀਂ ਹੈਗਾ।
ਠੀਕ ਹੈ।
ਠੀਕ ਹੈ।
ਫਰਦਰ ਟ੍ਰੀਟਮੈਂਟ ਦੇ ਲਈ।
ਤੇ ਮੁੱਢਲੀ ਸਹਾਇਤਾ
ਦੇ ਦਿੱਤੀ ਗਈ ਹੈ, ਉਹ ਉਹਦੇ ਪੇਸ਼ੈਂਟ ਸਟੇਬਲ ਕਰਕੇ ਹੀ ਭੇਜਿਆ ਗਿਆ।
ਓਕੇ।
ਕਿੱਥੋਂ ਦੀ ਘਟਨਾ ਹੈ?
ਇਹ ਅਗੰਮਪੁਰ ਦੀ ਦੱਸਦੇ ਆ ਵੀ ਅਗੰਮਪੁਰ ਹੋਇਆ ਜਿਹੜਾ ਉੱਥੇ ਵਿਆਹ ਦੇ ਸਮਾਗਮ ਦੇ ਵਿੱਚ, ਪਰ ਹੁਣ ਉਹਨਾਂ ਨੂੰ ਰੈਫਰ ਕਰਤਾ ਨੰਦਾ ਜੀ ਨੂੰ, ਤੇ ਉਹ ਤੋਂ ਬਾਅਦ ਬਾਕੀ ਤਾਂ ਕੰਡੀਸ਼ਨ ਦਾ ਪੀਜੀਆਈ ਡਾਕਟਰ ਹੀ ਦੱਸ ਸਕਦੇ ਜੀ।
ਇਹ ਕਿਤੇ ਨਾ ਕਿਤੇ ਗੋਲੀ ਚੱਲਣ ਦੀਆਂ ਘਟਨਾ ਵੀ ਆਈਆਂ ਹੈ ਜੀ।
ਇਹ ਪਤਾ ਆਪਣਾ ਬੰਦਾ ਪਤਾ ਲੱਗਿਆ ਜਿਹਨੇ ਗੋਲੀ ਚਲਾਈ ਹੈ?
ਨਹੀਂ, ਇਹਦੇ ਬਾਰੇ ਹਾਲੇ ਮੈਨੂੰ ਕੋਈ ਜਾਣਕਾਰੀ ਨਹੀਂ, ਕਿਉਂਕਿ ਉਹ ਤਾਂ ਉਹਨਾਂ ਦੇ ਸਟੇਟਮੈਂਟ ਤੋਂ ਬਾਅਦ ਹੀ ਪਤਾ ਲੱਗੂਗਾ।
ਪਰ ਵੈਸੇ ਗੋਲੀ ਦੀ